ਲਓ ਜੀ, ਆਲ ਓਵਰ ਪ੍ਰਿੰਟ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ। ਨਵੇਂ ਨਵੇਂ ਡਿਜ਼ਾਈਨ ਪਹੁੰਚੇ ਨੇ। JB5 Italian cotton ਦੇ ਵਿੱਚ ਡਿਜ਼ਾਈਨ ਪਹੁੰਚੇ ਨੇ, ਵਾਧੂ ਮਾਲ ਪਹੁੰਚਿਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਡਿਜ਼ਾਈਨ ਤੁਹਾਨੂੰ ਦਿਖਾਵਾਂਗੇ ਸਾਰੇ। ਚੈੱਕ ਕਰੋ ਜੀ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ, ਬਿਲਕੁਲ ਲੇਟੈਸਟ ਡਿਜ਼ਾਈਨ ਖੁੱਲ ਰਹੇ ਨੇ। ਕੰਪਨੀ ਦਾ ਮਾਲ ਖੁੱਲ ਗਿਆ। JB5 Italian cotton all over print. ਦੇਖੋ ਜੀ, ਚਾਰ ਚਾਰ ਕਲਰ ਹੋਣਗੇ ਹਰੇਕ ਡਿਜ਼ਾਈਨ ਦੇ। ਚੈੱਕ ਕਰੀ ਚੱਲੋ, ਡਿਜ਼ਾਈਨ ਪੂਰੇ ਸਿਰਾ ਪਹੁੰਚ ਚੁੱਕੇ ਨੇ। ਦੇਖੋ, ਲਓ ਜੀ, ਇੱਕ ਲਾਈਟ ਚਾਰਟ ਆ ਗਿਆ, ਇਹਦੇ ਵਿੱਚ ਵੀ ਬਹੁਤ ਸੋਹਣੇ ਰੰਗ ਪਹੁੰਚੇ ਨੇ। ਚੈੱਕ ਕਰ ਲਓ ਜੀ ਕੁਆਲਿਟੀ, ਸ਼ਾਨਦਾਰ ਕੁਆਲਿਟੀ ਪਹੁੰਚ ਚੁੱਕੀ ਹੈ। ਦੇਖੋ ਜੀ, ਕਿਆ ਬਾਤ ਹੈ ਡਿਜ਼ਾਈਨ। ਆਲ ਕੰਨੀ ਦੇ ਉੱਪਰ ਵੀ ਸਪੈਸ਼ਲ ਮੋਹਰ ਹੋਊਗੀ ਸਾਰੀ ਕੰਨੀ ਤੇ। ਦੇਖੋ ਜੀ, ਇਹ ਸਾਰੇ ਕਲਰ ਪਹੁੰਚ ਗਏ ਨੇ ਇਹਦੇ ਵਿੱਚ, ਚਾਰ ਕਲਰ, ਚਾਰੇ ਰੰਗ ਪੂਰੇ ਟੌਪ ਦੇ। ਚੈੱਕ ਕਰ ਲਓ, ਸੋਹਣੇ ਸੋਹਣੇ ਰੰਗ ਚਾਰਟ ਹਾਜ਼ਰ ਹੋ ਗਏ। ਬਿਲਕੁਲ ਨਵੇਂ ਡਿਜ਼ਾਈਨਾਂ ਦੇ ਵਿੱਚ ਕੱਪੜਾ ਪਹੁੰਚ ਚੁੱਕਿਆ ਜੀ। ਦੇਖੋ ਜੀ, ਲਓ ਜੀ, ਡਿਜ਼ਾਈਨ ਚੱਕੋ ਜੀ। ਇਹਦੇ ਵਿੱਚ ਰੰਗ, ਇਹਦੇ ਵਿੱਚ ਵੀ ਚਾਰ ਕਲਰ ਹੋਣਗੇ ਵੱਖੋ ਵੱਖਰੇ। ਲਓ ਜੀ, ਦੇਖੋ, ਇਹ ਸਾਰੇ ਮਾਲ ਪਹੁੰਚ ਗਏ। ਗਰਮੀਆਂ ਦੇ ਤੋਹਫੇ, ਸਪੈਸ਼ਲ ਕਲਰ ਚਾਰਟ ਟ੍ਰੈਂਡਿੰਗ ਵਾਲੇ ਹਾਜ਼ਰ ਹੋ ਚੁੱਕੇ ਨੇ। ਬਹੁਤ ਹੀ ਸੋਹਣੇ ਸੋਹਣੇ ਰੰਗ ਚਾਰਟ ਪਹੁੰਚੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਡਿਜ਼ਾਈਨ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਦੇਖੋ ਜੀ, ਕਿਆ ਬਾਤ ਹੈ ਜੀ। ਲਓ ਜੀ, ਇਹ ਚਾਰੇ ਕਲਰ ਆ ਗਏ ਇਹਦੇ ਵਿੱਚ। ਦੇਖੋ, ਚੈੱਕ ਕਰ ਲਓ। ਇਹ ਜਿੰਨੇ ਵੀ ਪ੍ਰਿੰਟ ਸੂਟ ਤੁਹਾਨੂੰ ਦਿਖਾਵਾਂਗੇ, ਗਰਮੀਆਂ ਦੇ ਤੋਹਫੇ 300 ਤੋਂ ਲੈ ਕੇ 400 ਰੁਪਏ ਦੇ ਵਿੱਚ ਵਿੱਚ ਨੇ, ਇਦੋਂ ਵੱਧ ਨਹੀਂ ਹੈਗੇ। ਬਹੁਤ ਹੀ ਮਿੱਠੇ ਰੇਟ ਦੇ ਵਿੱਚ ਮਾਲ ਪਹੁੰਚਿਆ ਆਪਣੇ ਕੋਲ। ਕਲਰ ਤੁਹਾਨੂੰ ਦੱਸਿਆ, ਨਵੇਂ ਟ੍ਰੈਂਡਿੰਗ ਵਾਲੇ ਰੰਗ ਚਾਰਟ ਪਹੁੰਚ ਗਏ ਨੇ। ਚੱਕ ਲਓ, ਲੱਗ ਚੁੱਕਿਆ ਮੇਲਾ JB5 ਦਾ। ਲਓ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਚੈੱਕ ਕਰੋ ਜੀ। ਦੇਖੋ, ਲਓ ਜੀ, ਮਾਲ ਮਾਲ ਕੁਆਂਟੀਟੀ ਪਹੁੰਚਿਆ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਸਪੈਸ਼ਲ ਆਫਰਾਂ ਲੱਗ ਚੁੱਕੀਆਂ ਨੇ ਭਾਈ। ਬਹੁਤ ਹੀ ਮਿੱਠੇ ਰੇਟ ਦੇ ਵਿੱਚ ਚੱਕ ਲਓ, ਕੁਆਲਿਟੀ ਪੂਰੀ ਸਿਰਾ ਆਊਗੀ। 5 ਮੀਟਰ ਕੱਪੜਾ ਹੋਵੇਗਾ, ਆਲ ਓਵਰ ਸੂਟ। 300 ਤੋਂ ਲੈ ਕੇ 400 ਰੁਪਏ ਤੱਕ ਦੇ ਸੂਟ ਨੇ ਸਾਰੇ। ਦੇਖੋ ਜੀ, ਡਿਜ਼ਾਈਨ ਹੋਰ ਖੁੱਲ੍ਹਾ, ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ ਡਿਜ਼ਾਈਨ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਡਿਜੀਟਲ ਪ੍ਰਿੰਟ ਦੇ ਵਿੱਚ। ਚੈੱਕ ਕਰੋ, ਇਹਦੇ ਵਿੱਚ ਕਲਰ ਪਹੁੰਚ ਗਏ ਨੇ ਜੀ। ਲਓ ਜੀ, ਦੇਖੋ ਜੀ, ਰੰਗ ਚਾਰਟ ਪਹੁੰਚ ਗਏ ਨਵੇਂ। ਲਓ ਜੀ, ਕਲੀਅਰ ਹੋਰ ਖੁੱਲਿਆ, ਦੇਖੋ ਤੁਹਾਡੇ ਸਾਹਮਣੇ ਪੇਸ਼ ਹੋ ਗਿਆ। ਡਿਜ਼ਾਈਨ ਬਹੁਤ ਹੀ ਪਿਆਰਾ ਖੁੱਲ ਚੁੱਕਿਆ। ਇਹਦੇ ਵਿੱਚ ਵੀ ਚਾਰ ਕਲਰ ਦੇਵਾਂਗੇ ਤੁਹਾਨੂੰ। ਦੇਖੋ ਜੀ, ਇਟਾਲੀਅਨ ਕਾਟਨ ਦੇਖੋ, ਆਲ ਓਵਰ 5 ਮੀਟਰ ਦੀ ਕੱਟ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕੱਪੜਾ ਪਹੁੰਚ ਗਿਆ ਬਹੁਤ ਹੀ ਲੈਸ ਰੇਟ ਦੇ ਵਿੱਚ। Dasmesh Cloth House, HODLA Kalan. ਦੇਖੋ ਜੀ, ਚੈੱਕ ਕਰੋ, ਆ ਇੱਕ ਨਵਾਂ ਡਿਜ਼ਾਈਨ ਖੁੱਲ ਚੁੱਕਿਆ ਹੋਰ। ਆ ਗਏ ਨਵੇਂ ਨਵੇਂ ਰੰਗ ਚਾਰਟ ਖੁੱਲ ਗਏ ਟ੍ਰੈਂਡਿੰਗ ਵਾਲੇ, ਬਹੁਤ ਹੀ ਯੂਨੀਕ ਕਲਰ ਚਾਰਟ ਪਹੁੰਚੇ ਨੇ ਆਪਣੇ ਕੋਲ। ਦੇਖੋ ਜੀ, ਓਰੀਜਨਲ ਕੰਪਨੀ ਦਾ ਮਾਲ ਹਾਜ਼ਰ ਹੋ ਗਿਆ ਭਾਈ ਪੂਰੇ ਮਿੱਠੇ ਰੇਟਾਂ ਦੇ ਵਿੱਚ। ਰੇਟ ਤੁਹਾਨੂੰ ਦੱਸ ਹੀ ਚੁੱਕੇ ਹਾਂ, ਇੱਕ ਵਾਰ ਹੋਰ ਸੁਣ ਲਓ। ਇਹ ਸਾਰਾ ਮਾਲ ਜਿੰਨਾ ਵੀ ਤੁਹਾਨੂੰ ਦਿਖਾ ਰਹੇ ਹਾਂ, 300 ਤੋਂ ਲੈ ਕੇ 400 ਰੁਪਏ ਦੇ ਵਿੱਚ ਹੈ। ਬਹੁਤ ਹੀ ਫਾਇਦੇ ਨਾਲ ਡਿਜ਼ਾਈਨ ਪਹੁੰਚੇ ਨੇ ਆਪਣੇ ਕੋਲ। ਟਰੱਕ ਭਰ ਭਰ, ਗੱਡੀਆਂ ਭਰ ਭਰ ਮਾਲ ਦੀਆਂ ਪਹੁੰਚ ਚੁੱਕੀਆਂ ਨੇ ਭਾਈ। ਦੇਖੋ ਜੀ, ਇੱਕ ਡਿਜ਼ਾਈਨ ਹੋਰ ਦਿਖਾ ਰਹੇ ਹਾਂ ਤੁਹਾਨੂੰ। ਕਿਆ ਬਾਤ ਹੈ ਜੀ, ਦੇਖੋ ਡਿਜ਼ਾਈਨ, ਬਹੁਤ ਹੀ ਸੋਹਣਾ ਪ੍ਰਿੰਟ ਖੁੱਲਿਆ। ਇਹ ਵੀ ਡਿਜੀਟਲ ਪ੍ਰਿੰਟ ਹੈ। ਇਹਦੇ ਵੀ ਚਾਰ ਕਲਰ ਹੋਣਗੇ ਵੱਖੋ ਵੱਖਰੇ। ਲਓ ਜੀ, ਦੇਖੋ ਜੀ, ਕਲਰ ਚੱਕੋ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਹੁੰਚੇ ਨੇ। ਮਾਲ ਕੁਆਂਟੀਟੀ ਦਾ ਦੇਖੋ, ਵਾਧੂ ਮਾਲ ਪਹੁੰਚ ਚੁੱਕਿਆ। ਸਾਰੇ ਡਿਜ਼ਾਈਨ ਏਕੇ ਟੈਕਸ, ਜੇਬੀ ਫੈਬ, BLM company ਦੇ ਸਾਰੇ ਟੌਪ ਦੇ ਬ੍ਰਾਂਡ ਪਹੁੰਚ ਗਏ ਨੇ। ਲਓ ਜੀ, ਏਕੇ ਟੈਕਸ ਟਰੰਪ ਕਲੈਕਸ਼ਨ, ਇਹ ਵੀ ਨਿਊ ਮਾਲ ਖੁੱਲਿਆ ਆਪਣੇ ਕੋਲ। ਇਹਦੇ ਵੀ ਰੰਗ ਦਿਖਾਵਾਂਗੇ ਤੁਹਾਨੂੰ। ਡਿਜ਼ਾਈਨ ਪਹੁੰਚੇ ਨੇ ਆਪਣੇ ਕੋਲੇ ਬਹੁਤ ਹੀ ਸੋਹਣੇ ਸੋਹਣੇ ਡਿਜੀਟਲ ਪ੍ਰਿੰਟ ਵਾਲੇ। ਕੱਪੜਾ ਬੜਾ ਕਮਾਲ ਖੁੱਲਿਆ ਏਕੇ ਟੈਕਸ ਦਾ ਟਰੰਪ ਕਲੈਕਸ਼ਨ। ਦੇਖੋ ਜੀ ਰੰਗ ਇਹਦੇ ਵਿੱਚ। ਲਓ ਜੀ, ਲਓ ਜੀ, ਕਲਰ ਆ ਗਏ ਨਵੇਂ ਨਵੇਂ, ਟ੍ਰੈਂਡਿੰਗ ਵਾਲੇ ਰੰਗ ਪਹੁੰਚ ਗਏ ਨੇ। ਏਕੇ ਟੈਕਸ ਦਾ ਤੁਹਾਨੂੰ ਪਤਾ ਹੀ, ਇਹਦਾ ਨਾਂ ਹੀ ਕਾਫੀ ਹੁੰਦਾ ਹੈ। ਕੱਪੜਾ ਦਾ ਇਹਨਾਂ ਦਾ ਸਿਰੇ ਹੀ ਹੁੰਦਾ ਭਾਈ। ਇਹਦੇ ਵੀ ਸਾਰੇ ਇਸ ਵਾਰੇ ਨਵਾਂ ਪਹਿਲੀ ਵਾਰੀ ਆਇਆ ਆਪਣੇ ਕੋਲ ਟਰੰਪ ਕਲੈਕਸ਼ਨ ਦੇ ਵਿੱਚ। ਬਹੁਤ ਸੋਹਣਾ ਕੱਪੜਾ ਤੇ ਪ੍ਰਿੰਟ ਵੀ ਸਾਰੇ ਨਵੇਂ ਨੇ, ਬਿਲਕੁਲ ਨਿਊ ਚਾਰਟ ਪਹੁੰਚਿਆ ਇਹਦੇ ਵਿੱਚ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਣ ਜਾ ਰਿਹਾ ਇਹਦੇ ਵਿੱਚ, ਇਸੇ ਦੇ ਟਰੰਪ ਕਲੈਕਸ਼ਨ ਦੇ ਵਿੱਚ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਲਓ ਜੀ, ਕਿਆ ਬਾਤ ਹੈ ਜੀ, ਫਲਾਵਰਾਂ ਵਾਲਾ ਡਿਜ਼ਾਈਨ। ਇਹਦੇ ਵੀ ਚਾਰ ਕਲਰ ਹੋਣਗੇ ਵੱਖੋ ਵੱਖਰੇ। ਬਹੁਤ ਸੋਹਣੇ ਡਿਜ਼ਾਈਨ ਨੇ, ਚੈੱਕ ਕਰ ਲਓ ਜੀ, ਕੁਆਲਿਟੀ ਸਿਰਾ ਆਊਗੀ। ਲਓ ਜੀ, ਰੰਗ ਚਾਰਟ ਪੂਰੇ ਟੌਪ ਦੇ ਖੁੱਲ ਗਏ ਨੇ ਭਾਈ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਿਆ। ਦੇਖੋ ਜੀ, ਟਰੰਪ ਕਲੈਕਸ਼ਨ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ। ਦੇਖੋ ਜੀ, ਕਿਆ ਬਾਤ ਹੈ ਜੀ, ਸਾਰੇ ਨਵੇਂ ਡਿਜ਼ਾਈਨ ਪਹੁੰਚ ਗਏ ਨੇ। ਏਕੇ ਟੈਕਸ, BLM ਤੇ JB ਫੈਬ ਦੇ ਵਿੱਚ ਸਾਰਾ ਮਾਲ ਨਵਾਂ ਪਹੁੰਚ ਗਿਆ। ਓਪਨ ਹੋ ਚੁੱਕੇ ਨੇ ਗਰਮੀਆਂ ਦੇ ਤੋਹਫੇ। ਦੇਖੋ ਰੰਗ, ਵਾਧੂ ਮਾਲ, ਬੜਾ ਕਮਾਲ, ਸੋਹਣੇ ਸੋਹਣੇ ਰੰਗ। ਕਿਆ ਬਾਤ ਹੈ ਜੀ। ਆ ਲਓ ਜੀ, ਆ ਦੇਖੋ, ਇਹ ਪੈਰਸ ਬਿਊਟੀ ਦੇ ਡਿਜ਼ਾਈਨ ਨੇ ਇੱਧਰ। ਆ ਦੇਖੋ ਜੀ, ਆਹ ਸਾਰਾ ਮਾਲ ਆਪਣੇ ਕੋਲੇ ਓਪਨ ਹੋ ਚੁੱਕਿਆ, ਨਿਊ ਸਟਾਕ ਸਾਰਾ ਏਕੇ ਟੈਕਸ ਦਾ। ਗੱਡੀਆਂ ਭਰ ਭਰ ਮਾਲ ਦੀਆਂ ਪਹੁੰਚ ਗਈਆਂ ਨੇ ਭਾਈ। ਰੇਟ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ।
ਸੋ ਇਹ ਸਾਰੇ ਨਵੇਂ ਰੰਗ ਚਾਰਟ ਪਹੁੰਚ ਗਏ ਨੇ ਏਕੇ ਟੈਕਸ BLM। ਲਓ ਜੀ, ਤੇ JB ਫੈਬ ਦਾ ਕੰਪਨੀ ਦਾ ਮਾਲ ਪਹੁੰਚ ਗਿਆ ਭਾਈ ਪੂਰੇ ਮਿੱਠੇ ਰੇਟਾਂ 'ਚ। ਪਹੁੰਚੋ HODLA Kalan, Dasmesh Cloth House, ਜ਼ਿਲ੍ਹਾ ਮਾਨਸਾ, ਨੀਅਰ ਭੀਖੀ। ਨਵੇਂ ਨਵੇਂ ਸੋਹਣੇ ਸੋਹਣੇ ਪ੍ਰਿੰਟ ਦੇਖਣ ਦੇ ਲਈ, ਸੂਟ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸ਼ੁਕਰੀਆ ਜੀ, ਧੰਨਵਾਦ।